ਆਂਦਾ ਸ਼ਰਾਬ ਉਹਨੂੰ ਪਿਆਓ ਜਿਹੜਾ ਮਰਨ ਵਾਲਾ ਆ, ਕਿਉਂਕਿ ਉਹ ਆਪਣੇ ਫਿਰ ਕਸ਼ਟ ਨੂੰ ਚੇਤੇ ਨਾ ਕਰੇ। ਪੀਣ ਦਾ ਵੀ ਇੱਕ ਤਰੀਕਾ ਹੈ। ਕਿਹਨੂੰ ਪਿਆਲਣੀ ਹੈ? ਜਿਹੜੇ ਦੁੱਖਾਂ ਵਿੱਚ ਆ, ਜਿਹੜਾ ਬਹੁਤ ਜ਼ਿਆਦਾ ਦੁੱਖ ਵਿੱਚ ਹੈ, ਪਰੇਸ਼ਾਨੀ ਵਿੱਚ ਹੈ, ਮਰਨ ਵਾਲਾ ਹੈ, ਆਂਦਾ ਉਹਨੂੰ ਦਾਰੂ ਪਿਆ ਲਓ, ਉਹ ਆਪਣੇ ਦੁੱਖ ਦੇ ਕਸ਼ਟ ਨੂੰ ਜਿਹੜਾ ਭੁੱਲ ਜੇ, ਆਪਣੀ ਤੰਗੀ ਨੂੰ ਭੁੱਲ ਜਾਵੇ। ਇਹ ਨਹੀਂ ਕਿ ਆਪਾਂ ਸੋਹਣੀ ਸਾਨੂੰ ਪਰਮੇਸ਼ਰ ਨੇ ਜੀਵਨ ਦਿੱਤਾ ਹੈ, ਸੋਹਣਾ ਸਾਨੂੰ ਖੁਦਾ ਨੇ ਹੱਥ ਪੈਰ ਦਿੱਤੇ ਹੈ, ਸੋਹਣਾ ਸਾਨੂੰ ਪਰਮੇਸ਼ਰ ਨੇ ਕੰਮ ਕਰ ਦਿੱਤਾ, ਤੇ ਅਸੀਂ ਇੱਕ ਦਾਰੂ ਦਾ ਕਰਕੇ, ਇੱਕ ਨਸ਼ਿਆਂ ਦਾ ਕਰਕੇ ਅਸੀਂ ਉਹ ਜੀਵਨ ਨੂੰ ਜਿਹੜਾ ਵਾ ਖਰਾਬ ਕਰਦੇ ਹਾਂ। ਅਸੀਂ ਸਾਡਾ ਤਾਂ ਜੀਵਨ ਖਰਾਬ ਹੁੰਦਾ ਹੀ ਆ, ਪਰ ਸਾਡੇ ਪਰਿਵਾਰ ਦਾ ਵੀ ਜੀਵਨ ਸਾਡੇ ਨਾਲ ਹੀ ਖਰਾਬ ਹੁੰਦਾ। ਹਾਲੇਲੂਇਆ। ਜੇ ਘਰ ਵਿੱਚ ਇੱਕ ਸ਼ਰਾਬੀ ਤੇ ਬੱਚੇ ਵੀ ਸਹਿਮੇ ਰਹਿੰਦੇ ਆ। ਮੰਨ ਲਓ ਕਿ ਭਾਈ ਬਾਹਰੋਂ ਦਾਰੂ ਪੀ ਕੇ ਆਉਂਦੇ ਆ, ਤੇ ਜਿਹੜੇ ਬੱਚੇ ਘਰ ਹੁੰਦੇ ਜਦੋਂ ਵੇਖ ਲੈਂਦੇ ਦਾਰੂ ਨਾਲ ਰੱਜੇ ਆਏ ਆ ਤੇ ਇਹਨਾਂ ਨੇ ਗਾਲੀ ਗਲੋਚ ਕਰਨਾ, ਤਾਂ ਉਹ ਕੀ ਕਰਦੇ? ਸਹਿਮ ਜਾਂਦੇ। ਮੈंने ਕਿਤੇ ਤੁਸੀਂ ਨਾ ਇੱਕ ਦਿਨ ਤੁਸੀਂ ਕਿਤੇ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਵੇਖਿਓ ਕਿ ਤੁਸੀਂ ਦਾਰੂ ਨਹੀਂ ਪੀਣੀ, ਤੇ ਤੁਸੀਂ ਸੋਚਣਾ ਕਿ ਅੱਜ ਮੈਂ ਆਪਣੇ ਘਰ ਵਿੱਚ ਇੱਦਾਂ ਹੀ ਜਾਣਾ ਆ, ਸੋਫੀ ਜਾਣਾ, ਤੇ ਕੁਛ ਨਾ ਕੁਛ ਬੱਚਿਆਂ ਲਈ ਲੈ ਕੇ ਜਾਣਾ। ਤੇ ਮੈਂ ਨਹੀਂ ਉਹ ਖੁਸ਼ੀ ਤੁਹਾਨੂੰ ਦਾਰੂ 'ਚ ਨਹੀਂ ਮਿਲਣੀ ਜੋ ਤੁਹਾਨੂੰ ਉਹ ਖੁਸ਼ੀ ਬੱਚਿਆਂ ਨੇ ਤੁਹਾਡੇ ਗਲ ਚੰਬੜ ਕੇ ਤੇ ਤੁਹਾਡੇ ਨਾਲ ਲਾਡ ਭਾੜ ਕੱਢਦੇ ਆ, ਜੋ ਤੁਹਾਨੂੰ ਖੁਸ਼ੀ ਬੱਚਿਆਂ ਦੇ ਨਾਲ ਬਹਿ ਕੇ ਮਿਲਣੀ ਆ। ਹਾਲੇਲੂਇਆ। ਉਹ ਖੁਸ਼ੀ ਦਾਰੂ ਵਿੱਚ ਨਹੀਂ ਮਿਲਣੀ, ਕਿਉਂਕਿ ਤੁਸੀਂ ਦਾਰੂ ਪੀ ਲਈ, ਤੁਸੀਂ ਦਾਰੂ ਪੀ ਕੇ ਤੇ ਮਸਤ ਹੋ ਕੇ ਤਾਂ ਸੌਂ ਗਏ, ਪਰ ਤੁਹਾਡੀ ਪਤਨੀ ਕੁੜਕੁੜ ਕਰਦੀ ਰਹੇਗੀ, ਤੁਹਾਡੇ ਭੈਣ ਭਰਾ ਜੋ ਘਰ ਵਿੱਚ ਹੋਣਗੇ ਉਹ ਕੁੜਕੁੜ ਕਰਨਗੇ, ਬੱਚੇ ਕੁੜਕੁੜ ਕਰਨਗੇ, ਤੇ ਸਾਡੇ ਘਰ ਦੀ ਸ਼ਾਂਤੀ ਕੀ ਹੋ ਗਈ? ਭੰਗ ਹੋ ਗਈ। Hallelujah, hallelujah. ਤੇ ਵਚਨ ਵਿੱਚ ਸਿੱਖਿਆ ਆਂਦਾ ਤੇਰੀਆਂ ਅੱਖਾਂ, ਜਦ ਤੂੰ ਦਾਰੂ ਪੀਵੇਂਗਾ ਤੇ ਤੇਰੀਆਂ ਅੱਖਾਂ ਅਨੋਖੀਆਂ ਚੀਜ਼ਾਂ ਨੂੰ ਵੇਖਣਗੀਆਂ ਤੇ ਤੇਰਾ ਮਨ ਉਲਟੀਆਂ ਗੱਲਾਂ ਉਚਾਰੇਗਾ, ਤੇਰੇ ਮਨ ਦੇ ਵਿੱਚ ਗਲਤ ਚੀਜ਼ਾਂ ਆਉਣਗੀਆਂ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਬੁਰੀ ਸੰਗਤ ਜਿਹੜੀ ਆ ਚੰਗਿਆਂ ਚਾਲ ਚੱਲਣਾ ਨੂੰ ਵੀ ਵਿਗਾੜ ਦਿੰਦੀ ਆ। ਹਾਲੇਲੂਇਆ। ਕਈਆਂ ਭਾਈਆਂ ਨੇ ਮਨ ਬਣਾਇਆ ਹੁੰਦਾ ਕਿ ਮੈਂ ਅੱਜ ਦਾਰੂ ਨਹੀਂ ਪੀਣੀ, ਤੇ ਉਹਨਾਂ ਦਾ ਸਾਥ ਕਈ ਐਸੇ ਲੋਕਾਂ ਦੇ ਨਾਲ ਹੁੰਦਾ ਆ। ਉਹਨਾਂ ਨੇ ਕੀ ਕਹਿਣਾ ਹੈ? ਉਹਨੇ ਕਹਿਣਾ ਯਾਰ ਤੂੰ ਮੁਰਗਾ ਲੈ ਆ ਤੇ ਮੈਂ ਬੋਤਲ ਲੈ ਆਉਣਾ ਵਾ, ਤੇ ਫਲਾਣੇ ਨੂੰ ਵੀ ਫੋਨ ਕਰ ਲਾ ਤੇ ਇੱਥੇ ਫਲਾਣੀ ਬੰਬੀ ਤੇ ਆ ਜਾਓ। ਹਾਲੇਲੂਇਆ। ਤੇ ਆਪਾਂ ਉੱਥੇ ਬੈਠ ਕੇ ਕੀ ਕਰਦੇ ਆ? ਪੀਵਾਂਗੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਅਸੀਂ ਜ਼ਬੂਰ ਉਹਦੀ ਇੱਕ ਆਇਤ ਵਿੱਚੋਂ ਪੜ੍ਹਨਾ ਹੈ। ਵਚਨ ਕਹਿੰਦਾ ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਜੇ ਕੋਈ ਇੱਕ ਜਣਾ ਕਹਿੰਦਾ ਕਿ ਆਓ ਆਪਾਂ ਦਾਰੂ ਪੀਂਦੇ ਆ, ਤਾਂ ਪਰਮੇਸ਼ਰ ਦਾ ਵਚਨ ਕਹਿੰਦਾ ਜੇ ਉਹ ਮਨਾਹੀ ਕਰਦਾ ਤਾਂ ਉਹ ਮਨੁੱਖ ਕੀ ਆ? ਧੰਨ ਆ। ਹਾਲੇਲੂਇਆ। ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਤੇ ਨਾ ਹੀ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ। ਕਿ ਇਹ ਨਹੀਂ ਕਿ ਆਪਾਂ ਦਾਰੂ ਨੂੰ ਪੀਣਾ, ਨਸ਼ੇ ਕਰਨੇ, ਤਰ੍ਹਾਂ ਤਰ੍ਹਾਂ ਦੇ ਗਾਲੀ ਗਲੋਚ ਕਰਨਾ, ਕਿਉਂਕਿ ਤੁਸੀਂ ਮਸੀਹ ਜੇ। ਹਾਲੇਲੂਇਆ।
ਕਿੰਨੇ ਜਣੇ ਆਪਣੇ ਆਪ ਨੂੰ ਮਸੀਹ ਸਮਝਦੇ ਆ? ਮਸੀਹ, ਕ੍ਰਿਸਚਨ, ਕਈ ਮਸੀਹ, ਕਈ ਕ੍ਰਿਸਚਨ ਨੇ ਤੇ ਕਈ, ਹਾਲੇਲੂਇਆ, ਕਵਾਂ ਕਿ ਨਾ ਕਵਾਂ? ਹਾਲੇਲੂਇਆ। ਕਈ ਈਸਾਈ।